ਮੰਤਰੀ ਭਗਵੰਤ ਮਾਨ ਦੇ ਵੱਲੋਂ ਕਾਂਗਰਸ ਦੇ ਕੁਝ ਲੀਡਰਾਂ ਦੇ ਬਿਨਾਂ ਨਾਮ ਲਏ ਉਹਨਾਂ ਤੇ ਤੰਜ ਕੱਸੇ ਗਏ ਸੀ। ਕਿਹਾ ਗਿਆ ਸੀ ਕਿ ਕੋਈ ਕਿੱਥੋਂ ਜਾ ਕੇ ਲੜ ਰਿਹਾ ਤੇ ਕੋਈ ਕਿੱਥੋਂ ਜਾ ਕੇ ਲੜ ਰਿਹਾ, ਆਪਣੇ ਹਲਕੇ ਛੱਡ ਰਹੇ ਨੇ। ਇਸ ਤਰੀਕੇ ਦਾ ਜਿਹੜਾ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਦੇ ਉੱਤੇ ਰਾਜਾ ਵੜਿੰਗ ਨੇ ਇੱਕ ਵੀਡੀਓ ਪਾ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਗਿੱਦੜਬਾਹਾ ਹਲਕੇ ਦੇ ਵਿੱਚ ਉਸਨੇ ਬਹੁਤ ਕੰਮ ਕਰਵਾਏ ਨੇ ਤੇ ਗਿੱਦੜਬਾਹਾ ਹਲਕੇ ਦੇ ਲੋਕ ਉਸ ਨੂੰ ਪਿਆਰ ਕਰਦੇ ਨੇ ਤੇ ਤਾਂ ਹੀ ਉਸ ਨੂੰ ਲੋਕ ਜਿਤਾਉਂਦੇ ਨੇ। ਤੇ ਨਾਲ ਹੀ ਉਹਨਾਂ ਕਿਹਾ ਕਿ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਇਹਨਾਂ ਦੇ ਜਿਹੜਾ ਆਪਣੇ ਹਲਕੇ ਕਿਤੇ ਹੋਰ ਜਾ ਕੇ ਚੋਣ ਲੜਦੇ ਨੇ, ਤਾਂ ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਉਹਨਾਂ ਨੇ ਕੁਝ ਸਵਾਲ ਖੜੇ ਕੀਤੇ।
ਤੁਹਾਡੇ ਨਾਲ ਜ਼ਿਆਦੇ ਹਰ ਕੰਮ ਤਾਂ ਮੈਂ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਇਹ ਗੱਲ ਦੱਸਣੀ ਚਾਹੁੰਦਾ ਔਰ ਦੂਜਾ ਮੇਰੇ ਵਿਰੋਧੀਆਂ ਨੂੰ ਜਿਹੜੇ ਮੇਰੇ ਖਿਲਾਫ ਇਲੈਕਸ਼ਨ ਲੜ ਰਹੇ ਆ ਕਿ ਰਾਜਾ ਵੜਿੰਗ ਕੋਈ ਮੈਨੂੰ ਬਾਹਰਲਾ ਕਹਿੰਦਾ, ਯਾਰ ਮੈਨੂੰ ਪੰਦਰਾਂ ਵੀਹ ਸਾਲ ਹੋ ਗਏ ਸੇਵਾ ਕਰਦੇ ਨੂੰ ਗਿੱਦੜਬਾਹੇ ਨੂੰ, ਇਹ ਮੈਨੂੰ ਬਾਹਰਲਾ ਹੀ ਦੱਸਦੇ ਆ ਹਜੇ ਤਾਈਂ। ਸੋ ਇਹਦਾ ਮਤਲਬ ਅੰਦਰਲਿਆਂ ਨੂੰ ਨਕਾਰਿਆ, ਬਾਹਰਲਾ ਤੁਸੀਂ ਮੈਨੂੰ ਦੱਸ ਦਿਓ ਮੈਂ ਕੋਈ ਚੰਗੇ ਕੰਮ ਕੀਤੇ ਹੋਣੇ ਆ। ਸੋ ਮੇਰੀ ਬੇਨਤੀ ਹੈ, ਡਾਕਟਰ ਭਾਵੇਂ ਕਿਤੋਂ ਦਾ ਵੀ ਹੋਵੇ ਲੇਕਿਨ ਇਲਾਜ ਚੰਗਾ ਕਰਨ ਵਾਲਾ ਹੋਵੇ, ਵਿਅਕਤੀ ਉਹਦੇ ਕੋਲੇ ਇਲਾਜ ਕਰਾਉਣ ਵਾਸਤੇ ਕਲਕੱਤੇ ਵੀ ਚਲਾ ਜਾਂਦਾ ਹੈ। ਡਾਕਟਰ ਭਾਵੇਂ ਗਵਾਂਢ 'ਚ ਹੋਵੇ, ਇਲਾਜ ਚੰਗਾ ਨਾ ਕਰਦਾ ਹੋਵੇ, ਫੋਰ ਐਗਜ਼ਾਮਪਲ ਵੀ ਦੋ ਨੰਬਰ ਵਾਰਡ 'ਚ ਰਹਿੰਦਾ ਹੋਵੇ ਤੇ ਦੋ ਨੰਬਰ ਵਾਰਡ ਵਾਲਿਆਂ ਨੂੰ ਹੀ ਨਾ ਕਦੇ ਦਰਸ਼ਨ ਦਿੱਤੇ ਹੋਣ, ਤਾਂ ਮੈਨੂੰ ਲੱਗਦਾ ਕਿ ਉਹਨੂੰ ਪਿਆਰ ਨਹੀਂ ਲੋਕ ਕਰਦੇ। ਸੋ ਮੇਰੀ ਇਹ ਬੇਨਤੀ ਹੈ, ਸਾਨੂੰ ਕੋਈ ਮੁੱਖ ਮੰਤਰੀ ਸਾਹਿਬ ਕਹਿੰਦਾ ਇੱਕ ਗਮਲਾ ਵਾਲਾ ਬੂਟਾ, ਇੱਕ ਬੋਹੜ, ਇੱਕ ਫਲਾਨਾ। ਆਦਰਨੀਆ ਭਗਵੰਤ ਸਿੰਘ ਮਾਨ ਸਾਹਿਬ ਤੇ ਖਾਸ ਕਰਕੇ ਜਿਹੜੇ ਤੁਹਾਡੇ ਉਮੀਦਵਾਰ ਸਾਹਿਬ ਨੇ, ਇਹ ਇਕੱਲੇ ਕਹਿ ਦਿੰਦੇ ਨੇ ਕਿ ਰਾਜਾ ਵੜਿੰਗ ਲੁਧਿਆਣਿਓਂ ਲੜ ਲਿਆ, ਭਗਵੰਤ ਸਿੰਘ ਮਾਨ ਜਲਾਲਾਬਾਦ ਤੋਂ ਚੋਣ ਲੜਿਆ, ਭਗਵੰਤ ਸਿੰਘ ਮਾਨ ਸਾਹਿਬ ਲਹਿਰੇ ਗਾਗੇ ਤੋਂ ਚੋਣ ਲੜੇ, ਫੇਰ ਭਗਵੰਤ ਮਾਨ ਸਾਹਿਬ ਸੰਗਰੂਰ ਤੋਂ ਪਾਰਲੀਮੈਂਟ ਦਾ ਇਲੈਕਸ਼ਨ ਲੜੇ, ਫੇਰ ਭਗਵੰਤ ਸਿੰਘ ਮਾਨ ਸਾਹਿਬ ਧੂਰੀ ਤੋਂ ਇਲੈਕਸ਼ਨ ਲੜੇ। ਸੋ ਇਹ ਫਿਰ ਇਹਨਾਂ ਨੂੰ ਕੀ ਕਹੋਗੇ ਤੁਸੀਂ? ਮੇਰੇ ਕਹਿਣ ਦਾ ਮਤਲਬ ਜਿਹੜੇ ਲੀਡਰ ਹੁੰਦੇ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਘੱਟੋ ਘੱਟ ਦਸ ਥਾਵਾਂ ਤੋਂ ਚੁਣਾਵ ਲੜੇ, ਕਦੇ ਕਿਲਾ ਰਾਏਪੁਰ ਤੋਂ ਲੜੇ, ਕਦੇ ਕਿਤੋਂ ਲੜੇ। ਐਵੇਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਕਦੇ ਫਰੀਦਕੋਟ ਤੋਂ ਪਾਰਲੀਮੈਂਟ ਲੜੇ ਤੇ ਫਿਰ ਕਦੇ ਜਲਾਲਾਬਾਦ ਤੋਂ ਲੜੇ, ਕਦੇ ਉਹਨਾਂ ਦਾ ਪਰਿਵਾਰ ਬਠਿੰਡਿਓਂ ਲੜਿਆ। ਸੋ ਮੇਰੇ ਕਹਿਣ ਦਾ ਮਤਲਬ ਲੋਕਾਂ ਨੂੰ ਪਤਾ ਬਾਹਰਲੇ ਅੰਦਰਲੇ ਦਾ, ਜਿਹੜੇ ਅੰਦਰਲੇ ਸੀ ਦਸ ਸਾਲ ਅਕਾਲੀ ਦਲ ਚ ਰਹੇ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਰਹੀ, ਹੁਣ ਵੀ ਤਿੰਨ ਸਾਲਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਲੇਕਿਨ ਗਿੱਦੜਬਾਹਾ ਦੇ ਵਾਸਤੇ ਕੋਈ ਪ੍ਰਾਪਤੀ ਗਿਣਾ ਦਿਓ ਵੀ ਆਹ ਪ੍ਰਾਪਤੀ ਹੈ ਤੁਹਾਡੇ ਲੋਕਾਂ ਦੀ। ਇਹ ਕਹਿ ਦੇਣਾ ਕਿ ਸੌ ਕਰੋੜ ਡਿੱਗੀ ਚ ਪਾ ਕੇ ਆਇਆ ਤੇ ਸਾਨੂੰ ਇੰਨੇ ਪੈਸੇ ਕਾਰ ਚ ਮੰਤਰੀ ਲੈ ਕੇ ਆਇਆ, ਇਹ ਸਾਰੀਆਂ ਜਿਹੜੀਆਂ ਫਜ਼ੂਲ ਦੀਆਂ ਗੱਲਾਂ, ਇਹ ਲੋਕ ਸਾਰੀਆਂ ਜਾਣਦੇ ਆ। ਮੈਂ ਬਾਹਰਲਾ ਸੀ, ਮੈਂ ਅੰਦਰਲਾ ਸੀ, ਮੈਂ ਗਿੱਦੜਬਾਹੇ ਦਾ ਸੀ, ਨਹੀਂ ਸੀ, ਲੇਕਿਨ ਜੋ ਮੈਂ ਗਿੱਦੜਬਾਹੇ ਵਾਸਤੇ ਕੀਤਾ ਉਹ ਤੁਸੀਂ ਕਰ ਨਹੀਂ ਸਕਦੇ। ਔਰ ਲੋਕਾਂ ਨੂੰ ਪਤਾ ਹੈ ਕਿ ਨਾਲ ਹੀ ਲਾਲ ਬਾਈ ਆ ਉੱਥੇ, ਜਿਨ੍ਹਾਂ ਦਾ ਨਾਮ ਖੁੱਡੀਆਂ ਸਾਹਿਬ ਹੈ। ਇੱਧਰ ਬਲਜੀਤ ਜੀ ਨੇ, ਬੀਬੀ ਬਲਜੀਤ ਕੌਰ, ਇਹ ਮਲੋਟ ਤੋਂ ਥੇੜੀ ਨਾਲ ਹੈ, ਉਹਨਾਂ ਦਾ ਨਾਮ। ਉੱਥੇ ਸਰਕਾਰਾਂ ਹੈਗੀਆਂ, ਦੋ ਕੈਬਨਿਟ ਮੰਤਰੀ ਹੈ। ਮੈਨੂੰ ਜ਼ਰਾ ਗਿਣਾ ਦਿਓ ਤਿੰਨਾਂ ਸਾਲਾਂ ਦੇ ਵਿੱਚ ਮਾਨ ਸਾਹਿਬ ਵੀ ਸਰਕਾਰ ਨੇ ਉੱਥੇ ਤਿੰਨਾਂ ਸਾਲਾਂ 'ਚ ਕੀ ਕੀਤਾ। ਅਗਰ ਇੱਕ ਵੀ ਚੀਜ਼ ਤੁਸੀਂ ਗਿਣਾ ਦਿਓ ਤੇ ਮੈਂ ਤੁਹਾਡਾ ਦੇਣਦਾਰ ਹੋਵਾਂਗਾ। ਸੋ ਮੇਰੇ ਕਹਿਣ ਦਾ ਮਤਲਬ, ਜੋ ਅਸੀਂ ਕਰਤਾ ਉਹ ਕੋਈ ਹੋਰ ਕਰ ਨਹੀਂ ਸਕਦਾ। ਸੋ ਫਜ਼ੂਲਬਾਜ਼ੀ ਦੀਆਂ ਗੱਲਾਂ, ਮੈਨੂੰ ਵੀਹ ਸਾਲ ਬਾਅਦ ਵੀ ਤੁਸੀਂ ਇਹ ਕਹੋਗੇ ਤੁਹਾਡੇ ਨਾਲੋਂ ਜ਼ਿਆਦਾ ਮੈਂ ਗਲੀਆਂ ਜਾਣਦਾ, ਤੁਹਾਡੇ ਨਾਲੋਂ ਜ਼ਿਆਦਾ ਮੈਂ ਲੋਕਾਂ ਨੂੰ ਜਾਣਦਾ, ਤੁਹਾਡੇ ਨਾਲੋਂ ਜ਼ਿਆਦਾ ਮੈਂ ਲੋਕਾਂ ਦੇ ਕੰਮ ਕਰਾਏ ਹੈ, ਤੁਹਾਡੇ ਨਾਲੋਂ ਜ਼ਿਆਦਾ ਮੈਂ ਲੋਕਾਂ 'ਚ ਵਿਚਰਦਾ ਅੱਜ ਵੀ, ਤੁਹਾਡੇ ਨਾਲੋਂ ਜ਼ਿਆਦਾ ਹਰ ਕੰਮ 'ਚ ਅੱਗੇ, ਚਾਹੇ ਲੋਕਾਂ ਦੀ ਮਦਦ ਕਰਨ ਦੇ ਵਿੱਚ, ਚਾਹੇ ਕਿਸੇ ਨੂੰ ਹਮਦਰਦੀ ਜਤਾਉਣ ਦੇ ਵਿੱਚ। ਰਾਜਾ ਵੜਿੰਗ ਹਮੇਸ਼ਾ ਤਤਪਰ ਰਹਿੰਦਾ ਹੈ। ਜਿੱਥੇ ਗਿੱਦੜਬਾਹੇ ਤੋਂ ਉੱਠ ਕੇ ਨਹੀਂ ਤੁਸੀਂ ਪਹੁੰਚ ਸਕਦੇ ਗਿੱਦੜਬਾਹੇ, ਉਦੋਂ ਰਾਜਾ ਵੜਿੰਗ ਚੰਡੀਗੜ੍ਹੋਂ ਚੱਲ ਕੇ ਆ ਜਾਂਦਾ। ਔਰ ਸਭ ਨੂੰ ਪਤਾ ਹੈ ਵੀ ਕੀ ਦੇਖਿਆ, ਪੱਚੀ ਪਿੰਡਾਂ ਦੇ ਕਾਗਜ਼ ਰੱਦ ਕਰਾਤੇ ਤੁਸੀਂ ਲੋਕਾਂ ਨੇ। ਔਰ ਜੋ ਕਾਰਪੋਰੇਸ਼ਨ ਦੇ ਚੁਣਾਵਾਂ ਦੇ ਵਿੱਚ ਮੈਂ ਗਿੱਦੜਬਾਹੇ ਦੇ ਲੋਕਾਂ ਦਾ ਡਰ ਚੱਕਿਆ, ਗਿੱਦੜਬਾਹੇ 'ਚ ਰਹਿੰਦੇ ਲੋਕਾਂ ਨੇ ਡਰ ਪਾਇਆ ਹੋਇਆ ਸੀਗਾ, ਟੈਰਰ ਪਾਇਆ ਹੋਇਆ ਸੀਗਾ ਇਸ ਤਰ੍ਹਾਂ ਦਾ ਵੀ ਪਤਾ ਨਹੀਂ ਉਹ ਆ ਗਿਆ, ਉਹ ਗਿਆ। ਸੋ ਉਹ ਡਰ ਰਾਜੇ ਵੜਿੰਗ ਨੇ ਚੱਕਿਆ ਔਰ ਕੰਮ ਵੀ ਰਾਜੇ ਵੜਿੰਗ ਨੇ ਕੀਤੇ। ਇਸ ਕਰਕੇ ਗਿੱਦੜਬਾਹੇ ਦੇ ਲੋਕ ਮੈਨੂੰ ਜਿਤਾਉਂਦੇ ਤਿੰਨ ਵਾਰ ਔਰ ਚੌਥੀ ਵਾਰ ਵੀ ਜਿਤਾਉਣਗੇ, ਇਹ ਗੱਲ ਯਾਦ ਰੱਖਿਓ, ਕਿਉਂਕਿ ਗਿੱਦੜਬਾਹੇ ਨੂੰ ਪਤਾ ਹੈ ਕਿ ਅਸਲਾ ਹਮ ਅਸਲੀ ਹਮਦਰਦ ਕੌਣ ਹੈ ਤੇ ਕੌਣ ਗਿੱਦੜਬਾਹੇ ਲੋਕਾਂ ਦੀ ਤਰੱਕੀ ਕਰਾ ਸਕਦਾ ਹੈ। ਦੋ ਹਜ਼ਾਰ ਸਤਾਈ ਚ ਦੇਖਿਓ, ਗਿੱਦੜਬਾਹਾ ਐਸਾ ਬਣਾਵਾਂਗਾ ਕਿ ਦੇਸ਼ ਚੋਂ ਲੋਕ ਵੇਖਣ ਆਇਆ ਕਰਨਗੇ ਕਿ ਐਸਾ ਗਿੱਦੜਬਾਹਾ ਰਾਜੇ ਵੜਿੰਗ ਨੇ ਬਣਾਇਆ ਹੈ। ਤਿੰਨ ਮਹੀਨੇ ਕੇਵਲ ਮੇਰੇ ਕੋਲੇ, ਚਾਰ ਮਹੀਨੇ ਤਾਕਤ ਆਈ ਸੀ, ਮੰਤਰੀ ਬਣਿਆ ਸੀਗਾ, ਇਸ ਤੋਂ ਪਹਿਲਾਂ ਮੰਤਰੀ ਨਹੀਂ ਰਿਹਾ ਸੀ ਮੈਂ। ਔਰ ਚਾਰਾਂ ਮਹੀਨਿਆਂ 'ਚ ਪੰਜਾਬ ਦੇ ਲੋਕਾਂ ਨੂੰ ਪੁੱਛੋ, ਐ ਤਾਂ ਕੱਲ ਨੂੰ ਤੁਸੀਂ ਕਹੋਗੇ ਰਾਜਾ ਵੜਿੰਗ ਲੁਧਿਆਣੇ ਦਾ ਨਹੀਂ ਸੀਗਾ, ਉੱਥੇ ਜਾ ਕੇ ਲੜ ਗਿਆ। ਰਾਜੇ ਵੜਿੰਗ ਕਿਤੋਂ ਦਾ ਵੀ ਹੋਵੇ, ਲੇਕਿਨ ਰਾਜੇ ਵੜਿੰਗ ਨੂੰ ਲੋਕ ਪਸੰਦ ਕਰਦੇ ਆ ਮਾਨ ਸਾਹਿਬ ਔਰ ਆਦਰਨੀਆਂ ਮੇਰੇ ਵਿਰੋਧੀ ਉਮੀਦਵਾਰ ਸਾਹਿਬੋ। ਇਸ ਕਰਕੇ ਲੁਧਿਆਣੇ ਵੀ ਜਿੱਤ ਲਿਆ, ਇਹਦਾ ਮਤਲਬ ਲੁਧਿਆਣੇ ਵਾਲੇ ਬੇਵਕੂਫ ਸੀ? ਨਹੀਂ। ਜਿਹੜੇ ਬੰਦੇ ਚੰਗੀ ਛਵੀ ਵਾਲੇ ਹੁੰਦੇ ਐ ਤੇ ਜਿਨ੍ਹਾਂ ਦਾ ਪਤਾ ਹੁੰਦਾ ਵੀ ਇਹ ਚੰਗਾ ਇਲਾਜ ਕਰ ਸਕਦੇ ਐ, ਉਹਨਾਂ ਡਾਕਟਰਾਂ ਦੇ ਕੋਲੇ ਲੋਕ ਸੱਤ ਸਮੁੰਦਰੋਂ ਪਾਰ ਜਾ ਕੇ ਵੀ ਆਪਦਾ ਇਲਾਜ ਕਰਾ ਆਉਂਦੇ ਆ। ਸੋ ਚਿੰਤਾ ਨਾ ਕਰੋ, ਕੋਈ ਚੰਗੀ ਗੱਲ ਹੈਗੀ ਹੈ ਰਾਜੇ ਵੜਿੰਗ ਬਾਰੇ ਤਾਂ ਤੁਸੀਂ ਦੱਸੋ ਮਿੱਤਰੋ। ਐਵੇਂ ਛੋਟੀਆਂ ਛੋਟੀਆਂ ਤੁਹਾਡੇ ਕੋਲ ਪੁਆਇੰਟ ਹੀ ਹੈ ਨਹੀਂ। ਪੰਦਰਾਂ ਸਾਲਾਂ ਬਾਅਦ ਕਹਿੰਦੇ ਰਾਜਾ ਵੜਿੰਗ ਬਾਹਰਲਾ ਸੀ। ਵਾਹ, ਇਸ ਤੋਂ ਹੀ ਪਤਾ ਲੱਗਦਾ ਕਿ ਤੁਸੀਂ ਚੁਣਾਵ ਹਾਰ ਚੁੱਕੇ ਹੋ।
ਇੱਕ ਤਾਂ ਮੈਂ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਇਹ ਗੱਲ ਦੱਸਣੀ ਚਾਹੁੰਦਾ ਔਰ ਦੂਜਾ ਮੇਰੇ ਵਿਰੋਧੀਆਂ ਨੂੰ ਜਿਹੜੇ ਮੇਰੇ ਖਿਲਾਫ ਇਲੈਕਸ਼ਨ ਲੜ ਰਹੇ ਆ, ਕਿ ਰਾਜਾ ਵੜਿੰਗ ਕੋਈ ਮੈਨੂੰ ਬਾਹਰਲਾ ਕਹਿੰਦਾ ਯਾਰ ਮੈਨੂੰ।
ਸੋ ਦੱਸ ਦਈਏ ਕਿ ਲਗਾਤਾਰ ਦੇਖਿਆ ਜਾਂਦਾ ਕਿ ਵਿਰੋਧੀ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਤੰਜ ਕਸੇ ਜਾਂਦੇ ਨੇ। ਕਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਾਂਗਰਸ ਦੇ ਲੀਡਰਾਂ ਨੂੰ ਫੜਿਆ ਜਾਂਦਾ, ਤਾਂ ਫਿਰ ਕਾਂਗਰਸ ਦੇ ਲੀਡਰਾਂ ਦੇ ਵੱਲੋਂ ਵੀ ਜਿਹੜਾ ਕਿ ਜਵਾਬ ਦਿੱਤਾ ਜਾਂਦਾ। ਬਿਊਰੋ।